ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਮੌਜੂਦ ਹਾਂ ਘੱਗਰ ਦਰਿਆ ਦੇ ਉੱਤੇ। ਘੱਗਰ ਦਰਿਆ ਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਈਏ ਕਿ ਖਤਰਾ ਜਿਹੜਾ ਉਹ ਟਲ ਚੁੱਕਿਆ ਹੈਗਾ। ਪਾਣੀ ਦਾ ਪੱਧਰ ਜਿਹੜਾ ਘੱਗਰ ਦਰਿਆ ਦਾ ਉਤਰ ਚੁੱਕਿਆ ਹੈਗਾ। ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਦੇ ਜ਼ਰੀਏ ਜਿਹੜਾ ਸਲਾਮ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਘੱਗਰ ਦਰਿਆ ਦੇ ਉੱਪਰ ਦਿਨ ਰਾਤ ਪਹਿਰਾ ਦਿੱਤਾ, ਦਿਨ ਰਾਤ ਜਿਹੜਾ ਇੱਕ ਕਰਕੇ ਰੱਖਿਆ ਘੱਗਰ ਦਰਿਆ ਦੇ ਉੱਪਰ। ਤੇ ਦੂਜਾ ਸਲਾਮ ਹੈ ਸਾਡਾ ਉਹਨਾਂ ਮਜ਼ਦੂਰਾਂ ਨੂੰ ਜਿਨ੍ਹਾਂ ਨੇ ਬਿਨਾਂ ਕੁਝ ਸੋਚੇ ਸਮਝੇ ਦਿਨ ਰਾਤ ਘੱਗਰ ਦਰਿਆ ਦੇ ਉੱਤੇ ਕੰਮ ਕਰਦੇ ਰਹੇ, ਮਿੱਟੀ ਦੇ ਥੈਲੇ ਭਰਦੇ ਰਹੇ। ਕਿਨਾਰਿਆਂ ਦੇ ਜਿੱਥੇ ਜਿੱਥੇ ਬਰੀਚ ਹੁੰਦੀ ਸੀ, ਉੱਥੇ ਉੱਥੇ ਉੱਤਰ ਕੇ ਕਿਨਾਰਿਆਂ ਦੇ ਵਿੱਚ ਮਿੱਟੀ ਦੇ ਥੈਲੇ ਤੱਕ ਲਾਉਂਦੇ ਰਹੇ, ਆਪਣੇ ਮੋਢਿਆਂ ਦੇ ਉੱਪਰ ਥੈਲੇ ਤੱਕ ਜਿਹੜੇ ਉਹ ਢੋਂਦੇ ਰਹੇ ਨੇ, ਚਾਹੇ ਜਿੰਨੀ ਮਰਜ਼ੀ ਅੱਤ ਦੀ ਗਰਮੀ ਪੈਂਦੀ ਸੀ। ਤੀਜਾ ਅਸੀਂ ਜਿਹੜਾ ਸਲਾਮ ਪ੍ਰਸ਼ਾਸਨ ਨੂੰ ਵੀ ਕਰਾਂਗੇ, ਕਿਉਂਕਿ ਪ੍ਰਸ਼ਾਸਨ ਵੀ ਕਿਤੇ ਪਿੱਛੇ ਨਹੀਂ ਸੀ। ਪ੍ਰਸ਼ਾਸਨ ਨੇ ਵੀ ਦਿਨ ਰਾਤ ਘੱਗਰ ਦਰਿਆ ਦੇ ਉੱਤੇ ਡਿਊਟੀ ਜਿਹੜੀ ਉਹ ਨਿਭਾਈ ਹੈ। ਹਰ ਇੱਕ ਉਸ ਵਿਅਕਤੀ ਨੂੰ, ਚਾਹੇ ਜਿਸ ਨੇ ਕਿਤੇ ਘੱਗਰ ਦਰਿਆ ਦੇ ਉੱਪਰ ਲੰਗਰ ਲਗਾਇਆ ਹੈਗਾ, ਜਿਸ ਨੇ ਕੋਈ ਸੇਵਾ ਕੀਤੀ ਹੈ, ਪਾਣੀ ਦੀ ਸੇਵਾ ਕੀਤੀ, ਇੱਥੋਂ ਤੱਕ ਕਿ ਇੱਕ ਛੋਟੀ ਜਿਹੀ ਸੂਈ ਤੱਕ ਦੀ ਵੀ ਸੇਵਾ ਕੀਤੀ, ਹਰ ਇੱਕ ਉਸ ਵਿਅਕਤੀ ਨੂੰ ਅਸੀਂ ਆਪਣੇ ਚੈਨਲ ਦੇ ਜ਼ਰੀਏ ਸਲਾਮ ਕਰਦੇ ਹਾਂ। ਮੌਕੇ ਦੇ ਹਾਲਾਤ ਤੁਹਾਨੂੰ ਘੱਗਰ ਦਰਿਆ ਦੇ ਹੁਣ ਦੇ ਅਸੀਂ ਦੱਸ ਦਿਆਂਗੇ ਕਿ ਪਾਣੀ ਉਤਰਨ ਤੋਂ ਬਾਅਦ ਘੱਗਰ ਦਰਿਆ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਕਿਨਾਰੇ ਜਿਹੜੇ ਉਹ ਟੁੱਟ ਚੁੱਕੇ ਨੇ। ਇੱਕ ਤਾਂ ਪਾਣੀ ਦਾ ਵਹਾਅ ਕਾਫੀ ਜ਼ਿਆਦਾ ਤੇਜ਼ ਸੀਗਾ, ਦੂਜਾ ਕਾਰਨ ਕਿਨਾਰੇ ਟੁੱਟਣ ਦਾ ਇਹ ਰਿਹਾ ਕਿ ਕਿਨਾਰੇ ਕਮਜ਼ੋਰ ਸੀਗੇ। ਜਦੋਂ ਪਾਣੀ ਉਤਰਿਆ ਤਾਂ ਮਿੱਟੀ ਖੁਰਨੀ ਜਿਹੜੀ ਉਹ ਸ਼ੁਰੂ ਹੋ ਗਈ ਤੇ ਕਿਨਾਰੇ ਟੁੱਟਣੇ ਸ਼ੁਰੂ ਹੋ ਗਏ। ਹੁਣ ਜਿਹੜਾ ਲਗਾਤਾਰ ਘੱਗਰ ਦਰਿਆ ਦੇ ਉਹਨਾਂ ਕਿਨਾਰਿਆਂ ਨੂੰ ਮਜ਼ਬੂਤ ਕਰਨ ਦਾ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ। ਮਿੱਟੀ ਦੇ ਟਰਾਲੇ ਜਿਹੜੇ ਉਹ ਮੰਗਾਏ ਜਾ ਰਹੇ ਨੇ, ਮਿੱਟੀ ਦੇ ਥੈਲੇ ਭਰ ਕੇ ਦੁਬਾਰਾ ਉਹਨਾਂ ਕਿਨਾਰਿਆਂ ਦੇ ਉੱਪਰ ਲਾਏ ਜਾ ਰਹੇ ਨੇ। ਤੁਹਾਨੂੰ ਇੱਕ ਤਾਜ਼ਾ ਅਪਡੇਟ ਹੋਰ ਦੱਸ ਦਈਏ ਕਿ ਸੁਖਨਾ ਲੇਕ ਦੇ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਉਹ ਛੱਡਿਆ ਜਾ ਚੁੱਕਿਆ ਹੈਗਾ। ਸੁਖਨਾ ਲੇਕ ਦੇ ਗੇਟ ਵੀ ਜਿਹੜੇ ਉਹ ਕੱਲ੍ਹ ਖੋਲ੍ਹੇ ਗਏ ਨੇ। ਜਿੱਥੋਂ ਤੱਕ ਕਿ ਰਿਪੋਰਟ ਆ ਰਹੀ ਹੈ ਕਿ ਸੁਖਨਾ ਲੇਕ ਦੇ ਵਿੱਚ ਪਿੱਛੋਂ ਬੱਦਲ ਫਟਣ ਦੇ ਕਾਰਨ ਪਾਣੀ ਦਾ ਪੱਧਰ ਜਿਹੜਾ ਉਹ ਵਧਿਆ ਹੈਗਾ। ਸੋ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਘੱਗਰ ਦਰਿਆ ਦੀਆਂ ਸਾਂਝੀਆਂ ਕਰਦੇ ਹਾਂ। ਅੱਗੇ ਦੀਆਂ ਤਸਵੀਰਾਂ ਤੁਸੀਂ ਚੈਨਲ ਦੇ ਜ਼ਰੀਏ ਦੇਖੋ ਕੀ ਕੀ ਹਾਲਾਤ ਘੱਗਰ ਦਰਿਆ ਦੇ ਕਿਨਾਰਿਆਂ ਨੂੰ ਲੈ ਕੇ ਬਣੇ ਹੋਏ ਨੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਘੱਗਰ ਦਰਿਆ ਦੇ ਅੰਦਰ ਦੀਆਂ ਇਹ ਤਸਵੀਰਾਂ ਨੇ। ਹੁਣ ਗੱਲ ਕਰੀਏ ਤਾਂ ਘੱਗਰ ਦਰਿਆ ਦੇ ਵਿੱਚੋਂ ਪਾਣੀ ਦਾ ਪੱਧਰ ਬਿਲਕੁਲ ਹੀ ਘਟ ਚੁੱਕਿਆ ਹੈ। ਘੱਗਰ ਦਰਿਆ ਤੁਹਾਨੂੰ ਹੁਣ ਖਾਲੀ ਨਜ਼ਰ ਆਵੇਗਾ, ਪਰ ਇਹ ਤਸਵੀਰਾਂ ਬੜਾ ਕੁਝ ਬਿਆਨ ਕਰਦੀਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਘੱਗਰ ਦਰਿਆ ਦੇ ਉੱਤੇ ਜਿਹੜੇ ਕਿਨਾਰੇ ਸੀਗੇ, ਜਿਹੜੇ ਕਿਨਾਰਿਆਂ ਨੇ ਘੱਗਰ ਦਰਿਆ ਦੇ ਪਾਣੀ ਨੂੰ ਰੋਕਿਆ ਹੋਇਆ ਸੀ ਤੇ ਜਿਨ੍ਹਾਂ ਕਿਨਾਰਿਆਂ ਦੇ ਉੱਪਰ ਲੋਕਾਂ ਨੇ ਬੰਨ੍ਹ ਮਾਰੇ ਹੋਏ ਸੀ, ਅੱਜ ਉਹਨਾਂ ਦੇ ਹਾਲਾਤ ਕੀ ਨੇ। ਤਕਰੀਬਨ ਅਸੀਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ 3 ਤੋਂ 4 ਕਿਲੋਮੀਟਰ ਦਾ ਹੀ ਏਰੀਆ ਜਿਹੜਾ ਉਹ ਦਿਖਾਉਣ ਜਾ ਰਹੇ ਹਾਂ ਕਿ 3 ਤੋਂ 4 ਕਿਲੋਮੀਟਰ ਦੇ ਏਰੀਏ ਦੇ ਵਿੱਚ ਹਾਲਾਤ ਕੀ ਨੇ। ਹਾਲਾਂਕਿ ਖਨੌਰੀ ਤੋਂ ਲੈ ਕੇ ਮੂਣਕ ਤੱਕ 18 ਕਿਲੋਮੀਟਰ ਜਿਹੜਾ ਏਰੀਆ ਕਿਹਾ ਜਾਂਦਾ ਹੈਗਾ, ਉਸ ਦੇ ਹਾਲਾਤ ਜਿਹੜੇ ਉਹ ਇਸ ਤੋਂ ਅਲੱਗ ਨੇ।
ਕਿਉਂਕਿ ਜਗ੍ਹਾ ਜਗ੍ਹਾ ਦੇ ਉੱਪਰ ਘੱਗਰ ਦਰਿਆ ਦੇ ਵਿੱਚ ਜਦੋਂ ਪਾਣੀ ਦਾ ਪੱਧਰ ਵਧਿਆ ਤਾਂ ਬ੍ਰੇਕਾਂ ਹੋਣ ਦੀਆਂ ਜਿਹੜੀਆਂ ਖਬਰਾਂ ਉਹ ਸਾਹਮਣੇ ਆ ਰਹੀਆਂ ਸੀ ਲਗਾਤਾਰ। ਕਦੇ ਕਿਤੇ ਘੱਗਰ ਦਰਿਆ ਦੇ ਵਿੱਚ ਖੱਡ ਪੈ ਜਾਂਦੀ ਸੀ ਤੇ ਕਦੇ ਕਿਤੇ। ਤਾਂ ਕਿਸਾਨ ਜਿਹੜੇ ਉਸ ਨੂੰ ਬੰਦ ਕਰਨ ਦੇ ਲਈ ਭੱਜਦੇ, ਤਰਪਾਲਾਂ ਨਵੀਆਂ ਲੈ ਦੁਕਾਨਾਂ ਤੋਂ, ਮਿੱਟੀ ਦੇ ਗੱਟੇ ਭਰ ਭਰ ਕੇ ਖੁਦ ਆਪਣੇ ਸਿਰਾਂ ਦੇ ਉੱਪਰ ਚੱਕ ਕੇ ਜਿਹੜੇ ਉਸ ਜਗ੍ਹਾ ਦੇ ਉੱਪਰ ਲਾਉਂਦੇ। ਉਹ ਤਸਵੀਰਾਂ ਵੀ ਤੁਸੀਂ ਨੇ ਜਿਹੜੀਆਂ ਉਹ ਦੇਖੀਆਂ ਹੋਣੀਆਂ, ਪਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਤਾਂ ਕਰ ਰਹੇ ਹਾਂ ਕਿਉਂਕਿ ਤੁਸੀਂ ਦੇਖ ਸਕੋ ਕਿ ਆਖਿਰਕਾਰ ਜਿਹੜੀਆਂ ਸਮੇਂ ਦੀਆਂ ਮੌਜੂਦਾ ਸਰਕਾਰਾਂ ਨੇ ਉਹ ਘੱਗਰ ਦਰਿਆ ਨੂੰ ਲੈ ਕੇ ਕਿੰਨਾ ਕੁ ਚਿੰਤਤ ਨੇ, ਕਿੰਨਾ ਕੁ ਘੱਗਰ ਦਰਿਆ ਦੇ ਉੱਤੇ ਕੰਮ ਹੁੰਦਾ ਹੈਗਾ। ਜਦੋਂ ਪਤਾ ਹੋਵੇ ਕਿ ਘੱਗਰ ਦਰਿਆ ਦੇ ਵਿੱਚ ਪਾਣੀ ਆਉਣ ਵਾਲਾ ਹੈਗਾ, ਹਾਲਾਤ ਜਿਹੜੇ ਉਹ ਵਿਗੜ ਸਕਦੇ ਨੇ। ਹੁਣ ਇਹ ਕਿਨਾਰੇ ਤੁਸੀਂ ਦੇਖ ਸਕਦੇ ਹੋ, ਜੇਕਰ ਇੱਥੇ ਕਿਸਾਨਾਂ ਦੇ ਵੱਲੋਂ ਤਰਪਾਲਾਂ ਨਾ ਲਾਈਆਂ ਜਾਂਦੀਆਂ, ਮਿੱਟੀ ਦੇ ਗੱਟੇ ਨਾ ਲਾਏ ਜਾਂਦੇ, ਤਾਂ ਇਹ ਕਿਨਾਰਿਆਂ ਨੇ ਟੁੱਟ ਜਾਣਾ ਸੀ। ਹਾਲਾਂਕਿ ਘੱਗਰ ਦਰਿਆ ਇਸ ਵਾਰ ਆਪਣੇ ਖਤਰੇ ਦੇ ਨਿਸ਼ਾਨ ਤੋਂ 2 ਤੋਂ 3 ਫੁੱਟ ਤੱਕ ਉੱਪਰ ਚਲਿਆ ਗਿਆ ਸੀ, ਪਰ ਫੇਰ ਵੀ ਕਿਸਾਨਾਂ ਨੇ ਹਿੰਮਤ ਨਹੀਂ ਹਾਰੀ। ਘੱਗਰ ਦਰਿਆ ਨੂੰ ਵਾਪਸ ਮੋੜਨ ਦੇ ਵਿੱਚ ਕਿਸਾਨ ਕਾਮਯਾਬ ਹੋਏ ਨੇ। ਸੋ ਇਹ ਤਸਵੀਰਾਂ ਉਸੇ ਨੂੰ ਬਿਆਨ ਕਰਦੀਆਂ ਨੇ ਕਿ ਕਿਵੇਂ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚ ਮਿੱਟੀ ਦੇ ਗੱਟੇ ਤੱਕ ਲਾ ਦਿੱਤੇ ਫਸਲ ਦੀ ਪਰਵਾਹ ਕੀਤੇ ਬਿਨਾਂ, ਤੇ ਦੂਜੇ ਪਾਸੇ ਜਿਹੜਾ ਤਰਪਾਲਾਂ ਲਾ ਦਿੱਤੀਆਂ, ਲਿਫਾਫੇ ਲਾ ਦਿੱਤੇ, ਮਿੱਟੀ ਦੇ ਗੱਟੇ ਲਾ ਦਿੱਤੇ, ਇੱਥੋਂ ਤੱਕ ਕਿ ਦਿਨ ਰਾਤ ਘੱਗਰ ਦਰਿਆ ਦੇ ਉੱਪਰ ਪਹਿਰਾ ਵੀ ਦਿੱਤਾ। ਪਰ ਹੁਣ ਜਦੋਂ ਪਾਣੀ ਉਤਰ ਚੁੱਕਿਆ ਹੈਗਾ, ਪਾਣੀ ਉਤਰਨ ਤੋਂ ਬਾਅਦ ਅਸਲ ਤਸਵੀਰ ਜਿਹੜੀ ਉਹ ਸਾਹਮਣੇ ਆਉਣੀ ਬਾਕੀ ਸੀ। ਹੁਣ ਉਹ ਤਸਵੀਰ ਸਾਹਮਣੇ ਆ ਚੁੱਕੀ ਹੈ ਕਿ ਜਗ੍ਹਾ ਜਗ੍ਹਾ ਦੇ ਉੱਪਰ ਘੱਗਰ ਦਰਿਆ ਦੇ ਕਿਨਾਰੇ ਨੇ ਜਿਹੜੇ ਉਹ ਖੁਰੇ ਨੇ, ਕਿਨਾਰੇ ਉਹ ਡਿੱਗੇ ਨੇ। ਹਾਲਾਂਕਿ ਉੱਪਰੋਂ ਤਾਂ ਕਿਸਾਨਾਂ ਨੇ ਜਿਹੜਾ ਘੱਗਰ ਦਰਿਆ ਦੇ ਕਿਨਾਰਿਆਂ ਨੂੰ ਸਾਂਭ ਲਿਆ ਸੀਗਾ, ਪਰ ਜਦੋਂ ਥੱਲੋਂ ਘੱਗਰ ਦਰਿਆ ਜਿੱਥੋਂ ਪਾਣੀ ਲੰਘ ਰਿਹਾ ਸੀਗਾ ਨੀਚੇ ਤੋਂ, ਤਾਂ ਉਸ ਨੂੰ ਕੌਣ ਦੇਖਦਾ ਜੇ ਕਦੇ ਜਿਹੜਾ ਪਾਣੀ ਉਹ ਲੀਕ ਹੋ ਜਾਂਦਾ ਘੱਗਰ ਦਰਿਆ ਦਾ ਜਾਂ ਫਿਰ ਖੋਰਾ ਲੱਗ ਜਾਂਦਾ ਕਿਸੇ ਪ੍ਰਕਾਰ ਦਾ, ਤਾਂ ਉਸ ਪਾਣੀ ਨੂੰ ਕਿਵੇਂ ਸਾਂਭਿਆ ਜਾ ਸਕਦਾ ਸੀ? ਕਿਉਂਕਿ ਗੱਲ ਕਰੀਏ ਤਾਂ ਇੱਕ ਤਾਂ ਘੱਗਰ ਦਰਿਆ ਦੇ ਵਿੱਚ ਜਿਹੜਾ ਮਿੱਟੀ ਦੇ ਇੰਨੇ ਵੱਡੇ ਢੇਰ ਲੱਗੇ ਹੋਏ ਨੇ ਕਿ ਉਸ ਨੂੰ ਸਰਕਾਰਾਂ ਜਦੋਂ ਇਹ ਖਾਲੀ ਹੁੰਦਾ ਘੱਗਰ ਦਰਿਆ, ਸੁੱਕ ਜਾਂਦਾ ਇਹਦੇ ਵਿੱਚੋਂ ਪਾਣੀ, ਤਾਂ ਉਸ ਸਮੇਂ ਇਹ ਮਿੱਟੀ ਦੇ ਢੇਰ ਬਾਹਰ ਨਹੀਂ ਕਢਾਏ ਜਾਂਦੇ ਤੇ ਨਾ ਹੀ ਇਸ ਦੀ ਜਿਹੜੀ ਸਫਾਈ ਉਹ ਸਮੇਂ ਸਿਰ ਹੁੰਦੀ ਹੈ। ਇਸ ਵਾਰ ਸਰਕਾਰ ਦੇ ਵੱਲੋਂ ਜਿਹੜਾ ਦਿੱਲੀ ਦੇ ਇਲੈਕਸ਼ਨਾਂ ਤੋਂ ਬਾਅਦ ਹੀ ਜਿਹੜਾ ਪੰਜਾਬ ਦੇ ਦਰਿਆਵਾਂ ਦੇ ਵੱਲ ਧਿਆਨ ਦਿੱਤਾ ਗਿਆ। ਪੰਜਾਬ ਦੇ ਦਰਿਆਵਾਂ ਨੂੰ ਲੈ ਕੇ ਜਿਹੜਾ ਮੀਟਿੰਗਾਂ ਕੀਤੀਆਂ ਗਈਆਂ, ਹੜ੍ਹਾਂ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ, ਪਰ ਉਸ ਸਮੇਂ ਤੱਕ ਬਹੁਤ ਜ਼ਿਆਦਾ ਜਿਹੜਾ ਲੇਟ ਹੋ ਚੁੱਕਿਆ ਸੀ। ਤੇ ਹੁਣ ਮੌਜੂਦਾ ਸਥਿਤੀ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੁਣ ਪਾਣੀ ਉਤਰਨ ਤੋਂ ਬਾਅਦ ਮਿੱਟੀ ਦੇ ਗੱਟੇ ਭਰ ਭਰ ਕੇ ਲਾਏ ਜਾ ਰਹੇ ਨੇ, ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਉਹ ਪਹੁੰਚ ਰਹੀਆਂ ਨੇ ਘੱਗਰ ਦਰਿਆ ਦੇ ਉੱਤੇ, ਤੇ ਜਿੰਨਾ ਵੀ ਨੁਕਸਾਨ ਹੋ ਸਕਦਾ ਸੀ ਉਸ ਸਾਰੇ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਤਸਵੀਰਾਂ ਬੜਾ ਕੁਝ ਬਿਆਨ ਕਰਦੀਆਂ ਨੇ। ਹਾਲਾਂਕਿ ਸਰਕਾਰ ਤੋਂ ਤਾਂ ਕਿਤੇ ਇਹ ਲੁਕੀਆਂ ਨਹੀਂ ਹੋਣੀਆਂ, ਕਿਉਂਕਿ ਰਿਪੋਰਟਾਂ ਨੇ ਜਿਹੜੀਆਂ ਉਹ ਪਲ ਪਲ ਦੀਆਂ ਸਰਕਾਰ ਤੱਕ ਪਹੁੰਚਦੀਆਂ ਨੇ, ਤੇ ਅੰਦਾਜ਼ਾ ਇਹ ਵੀ ਲਾਇਆ ਗਿਆ ਹੋਣਾ ਕਿ ਜੇਕਰ ਇਹਨਾਂ ਜਗ੍ਹਾ ਦੇ ਉੱਤੇ ਤਰਪਾਲਾਂ ਕਾਗਜ਼ ਨਾ ਪੈਂਦੇ ਤਾਂ ਕਿੰਨਾ ਨੁਕਸਾਨ ਜਿਹੜਾ ਉਹ ਘੱਗਰ ਦਰਿਆ ਕਰ ਸਕਦਾ ਸੀ ਤੇ ਕਿੱਥੋਂ ਤੱਕ ਜਿਹੜੇ ਘੱਗਰ ਦਰਿਆ ਦੀ ਮਾਰ ਪੈਣੀ ਸੀ। ਤੇ ਲੋਕ ਇਸ ਵਾਰ ਜਿਹੜੇ ਘੱਗਰ ਦਰਿਆ ਦੇ ਉੱਤੇ ਡਟੇ ਰਹੇ ਨੇ। ਲੋਕਾਂ ਨੇ ਦਿਨ ਰਾਤ ਇੱਕ ਕਰਕੇ ਇਸ ਤਰੀਕੇ ਨਾਲ ਤੁਸੀਂ ਦੇਖ ਲਓ ਬੰਨਾਂ ਨੂੰ ਖੁਰਨ ਤੋਂ ਰੋਕੀ ਰੱਖਿਆ। ਸੋ ਲੋਕਾਂ ਦੀ ਹੀ ਹਿੰਮਤ ਸੀ ਜਿਹੜਾ ਲੋਕਾਂ ਨੇ ਘੱਗਰ ਦਰਿਆ ਦੇ ਪਾਣੀ ਨੂੰ ਪਾਰ ਲੰਘਾਇਆ। ਨਹੀਂ ਜਿੱਥੇ ਪੰਜਾਬ ਭਰ ਦੇ ਵਿੱਚ ਹੋਰ ਦਰਿਆਵਾਂ ਨੇ ਤਬਾਹੀ ਮਚਾਈ ਹੈਗੀ, ਪੰਜਾਬ ਦਾ ਬਹੁਤ ਸਾਰਾ ਏਰੀਆ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ ਤੇ 10-12 ਫੁੱਟ ਤੱਕ ਰੇਤ ਹੈ ਜਿਹੜੀ ਉਹ ਉਹਨਾਂ ਏਰੀਆ ਦੇ ਵਿੱਚ ਚੜ੍ਹ ਚੁੱਕੀ ਹੈ ਤੇ ਨਾਲ ਦਰਿਆ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਨੇ ਉਹਨਾਂ ਨੂੰ ਵਹਾ ਕੇ ਤੱਕ ਲੈ ਚੁੱਕੇ ਨੇ। ਪਿਛਲੀ ਵਾਰ ਦੀ ਗੱਲ ਕਰੀਏ, 2023 ਦੇ ਵਿੱਚ ਇਸੇ ਘੱਗਰ ਦਰਿਆ ਨੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਜਿਹੜੀ ਉਹ ਮਚਾਈ ਸੀਗੀ। ਉਸ ਤੋਂ ਬਾਅਦ 2024 ਆਇਆ, ਘੱਗਰ ਦਰਿਆ ਸ਼ਾਂਤ ਰਿਹਾ। ਤਾਂ ਹੁਣ 2025 ਦੇ ਵਿੱਚ ਵੀ ਹਾਲਾਤ ਕੁਝ ਇਹੋ ਜਿਹੇ ਬਣੇ ਸੀ ਕਿ ਘੱਗਰ ਦਰਿਆ ਤਬਾਹੀ ਮਚਾ ਸਕਦਾ ਸੀ, ਪਰ ਫਸਲਾਂ ਜਿਹੜੀਆਂ ਉਹ ਕਿਸਾਨਾਂ ਦੀਆਂ ਪੱਕਣ ਤੇ ਆਈਆਂ ਹੋਈਆਂ ਸੀਗੀਆਂ। ਫਸਲਾਂ ਨੂੰ ਦੇਖਦੇ ਹੋਏ ਕਿਸਾਨਾਂ ਨੇ ਘੱਗਰ ਦਰਿਆ ਦੇ ਉੱਤੇ ਪ੍ਰਸ਼ਾਸਨ ਦੇ ਨਾਲ ਲੱਗ ਕੇ ਆਪ ਕੰਮ ਕੀਤਾ। ਸੋ ਦਿਨ ਰਾਤ ਟਰੈਕਟਰ ਜਿਹੜੇ ਕਿਸਾਨਾਂ ਦੇ ਘੱਗਰ ਦਰਿਆ ਦੇ ਉੱਤੇ ਮੌਜੂਦ ਰਹੇ, ਤਰਪਾਲਾਂ ਖਰੀਦੀਆਂ ਗਈਆਂ, ਲਿਫਾਫੇ ਖਰੀਦੇ ਗਏ, ਇੱਥੋਂ ਤੱਕ ਕਿ ਮਿੱਟੀ ਵੀ ਜਿਹੜੀ ਦੂਰ ਦੁਰਾਡੇ ਤੋਂ ਲਿਆ ਕੇ ਘੱਗਰ ਦਰਿਆ ਦੇ ਕਿਨਾਰਿਆਂ ਤੇ ਪਾਈ ਗਈ। ਬਹੁਤ ਸਾਰੀਆਂ ਤਸਵੀਰਾਂ ਤੁਸੀਂ ਉਸ ਦੌਰਾਨ ਦੇਖੀਆਂ ਹੋਣੀਆਂ ਕਿ ਕਿਸ ਤਰੀਕੇ ਨਾਲ ਹਰ ਇੱਕ ਰਾਜਨੀਤਿਕ ਪਾਰਟੀ ਦਾ ਨੇਤਾ ਘੱਗਰ ਦਰਿਆ ਦੇ ਉੱਤੇ ਪਹੁੰਚਦਾ ਸੀ ਤੇ ਕਿਵੇਂ ਜਿਹੜੇ ਘੱਗਰ ਦਰਿਆ ਦੇ ਉੱਤੇ ਲੋਕਾਂ ਦੀ ਮਦਦ ਕੀਤੀ ਗਈ, ਚਾਹੇ ਪੈਸਿਆਂ ਦੇ ਨਾਲ ਕੀਤੀ ਗਈ ਜਾਂ ਤੇਲ ਦੇ ਨਾਲ ਮਦਦ ਕੀਤੀ ਗਈ, ਤਾਂ ਵੱਖੋ ਵੱਖਰੇ ਤਰੀਕੇ ਦੇ ਨਾਲ ਕਿਸਾਨਾਂ ਦੀ ਉਸ ਸਮੇਂ ਮਦਦ ਹੋਈ। ਪਰ ਜਿੱਥੇ ਸਰਕਾਰ ਦੇ ਵੱਲੋਂ ਕੋਈ ਐਲਾਨ ਕਰਨਾ ਚਾਹੀਦਾ ਸੀ ਘੱਗਰ ਦਰਿਆ ਦੇ ਸੰਬੰਧ ਦੇ ਵਿੱਚ, ਉੱਥੇ ਸਰਕਾਰ ਨੇ ਨਹੀਂ ਬਲਕਿ ਰਾਜਨੀਤਿਕ ਪਾਰਟੀਆਂ ਦੇ ਵਿਰੋਧੀ ਦਲਾਂ ਨੇ ਜ਼ਿਆਦਾ ਕੰਮ ਕਰਦੇ ਹੋਏ ਦਿਖਾਈ ਦਿੱਤੇ। ਤਾਂ ਇਹ ਹਾਲਾਤ ਨੇ ਘੱਗਰ ਦਰਿਆ ਦੇ, ਜਿਹੜਾ ਹਰ ਸਾਲ ਕਿਸਾਨਾਂ ਦੇ ਲਈ ਮੁਸੀਬਤ ਬਣ ਕੇ ਆਉਂਦਾ ਹੈਗਾ, ਕਿਸਾਨਾਂ ਦੇ ਲਈ ਇੱਕ ਵੱਡੀ ਮੁਸੀਬਤ ਦੇ ਰੂਪ ਦੇ ਵਿੱਚ ਸਾਹਮਣੇ ਆਉਂਦਾ ਹੈਗਾ। ਸੋ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਤਕਰੀਬਨ 3 ਤੋਂ 4 ਕਿਲੋਮੀਟਰ ਦੇ ਏਰੀਏ ਦੀਆਂ ਸਾਂਝੀਆਂ ਕੀਤੀਆਂ ਨੇ, ਜਿੱਥੇ ਘੱਗਰ ਦਰਿਆ ਦੇ ਹੁਣ ਦੇ ਹਾਲਾਤ ਜੇ ਅਸੀਂ ਗੱਲ ਕਰੀਏ ਤਾਂ ਬਦ ਤੋਂ ਬਦਤਰ ਹੋ ਚੁੱਕੇ ਨੇ। ਜੇਕਰ ਮੌਜੂਦਾ ਸਥਿਤੀ ਦੇ ਸਮੇਂ ਪਾਣੀ ਦੁਬਾਰਾ ਆਉਂਦਾ ਹੈਗਾ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਹੋ ਜਿਹੇ ਹੋ ਸਕਦੇ ਨੇ, ਕਿਉਂਕਿ ਜਿਹੜੇ ਹੀ ਘੱਗਰ ਦਰਿਆ ਦੇ ਕਿਨਾਰਿਆਂ ਦੇ ਉੱਪਰ ਮਿੱਟੀ ਪਾ ਕੇ ਇਹ ਬੰਨ੍ਹ ਬੰਨ੍ਹੇ ਗਏ ਸੀ, ਉਸ ਮਿੱਟੀ ਨੇ ਖਿਸਕਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈਗਾ। ਜਦੋਂ 2023 ਦੇ ਵਿੱਚ ਘੱਗਰ ਦਰਿਆ ਟੁੱਟਣ ਤੋਂ ਬਾਅਦ ਘੱਗਰ ਦਰਿਆ ਦੇ ਕਿਨਾਰਿਆਂ ਦੇ ਉੱਪਰ ਮਿੱਟੀ ਲਿਆ ਕੇ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਹੀ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਇਹ ਰੇਤ ਘੱਗਰ ਦਰਿਆ ਦੇ ਕਿਨਾਰਿਆਂ ਨੂੰ ਕਦੇ ਵੀ ਮਜ਼ਬੂਤ ਨਹੀਂ ਕਰ ਸਕਦੀ। ਸੋ ਉਸੇ ਗੱਲਾਂ ਨੂੰ ਜਿਹੜਾ ਹੁਣ ਬਿਲਕੁਲ ਸੱਚ ਤੇ ਠੀਕ ਜਿਹੜਾ ਉਹ ਸਾਬਿਤ ਕਰ ਦਿੱਤਾ ਹੈ ਦਰਿਆ ਨੇ, ਕਿਉਂਕਿ ਦਰਿਆ ਦੇ ਸਾਹਮਣੇ ਇਹ ਰੇਤਾ ਕਦੇ ਵੀ ਨਹੀਂ ਟਿਕ ਸਕਦਾ। ਸੋ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਹੋਰ ਵੀ ਖਬਰਾਂ ਅਸੀਂ ਤੁਹਾਡੇ ਨਾਲ ਪੰਜਾਬ ਭਰ ਦੀਆਂ ਸਾਂਝੀਆਂ ਕਰਦੇ ਰਹਾਂਗੇ। ਤੇ ਉਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਤੁਹਾਨੂੰ ਦਿਖਾਇਆ ਕਿ ਕਿਵੇਂ ਘੱਗਰ ਦਰਿਆ ਦੇ ਉੱਤੇ ਮੌਜੂਦਾ ਸਥਿਤੀ ਦੇ ਵਿੱਚ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਹੈ।